ਬਾਦ ਮਕੀਸ ਸ਼ੰਗੀ ਨੇ ਸੁਬੇ ਪੱਕੇ ਦਾ ਭਲੀ ਸੁਹਾਵੀ ਸ਼ਬ ਘੜੀ ਹੁੰਦੀ ਹੈ ਪਰ ਸਾਢੇ 12 ਮਿੰਟ ਅੱਧੀ ਘੜੀ ਆ ਅੱਧੀ ਤੋਂ ਵੀ ਅੱਧੀ ਕੋ 5-7 ਮਿੰਟ ਖੜ ਸਕਦਾ ਸ਼ਰਤੇ ਤੇ ਪਾਣੀ ਚ ਪੱਕੇ ਲਾਉਗੇ ਭਾਰੀ ਤੋਂ ਬਖਸ਼ ਜੀ ਨੂੰ ਵੀ ਨਹੀਂ ਕਿਆ ਸਿਕਦਾਰਾ ਦੀ ਜੀਵਾ ਦਾ ਕਿਵੇਂ ਜਦੋਂ ਆਪ ਕੋ ਸੰਗ ਤੁਹਾਡਾ ਸਾਯਾ ਵੀ ਮਣਰਾ ਰਿਆ ਹੋਵੇ ਸਿੱਖ ਦਾ ਨਿਤਨੇਮ ਦਾ ਚੁੱਤੇ आज श्री फतेहगढ़ साहब आए हो ये दात मेरे लिए भी अरदास करो पढ़ के गुरु ग्रंथ को भरना शुरू हर सर पे वक्त आ गया कि जाहर जरूर है कि हाजर हजूर है सिख ने पढ़िया दुकान पर नासी दयालन स्वरूपे सदा अंग संगे उती <laughs> वांधी <laughs> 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 やっぱり。<music> کہ ظاہر ضہور ہے کہ حاضر حضور ہے ਸਿੱਖ ਨੇ ਫੜਿਆ ਦੁਕਾਲੰ ਪ੍ਰਨਾਸੀ ਦਇਆਲਤ ਸਰੂਪੇ ਸਦਾ ਅੰਗ ਸੰਗੇ ਪਾਸਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬ ਜਦਿਆਂ ਬਾਬਾ ਜੋਰਾਬਰ ਸਿੰਘ ਬਾਬਾ ਫਤੇ ਸਿੰਘ ਜਗਤ ਮਾਤਾ ਗੁਜਰਕੌਰ ਜੀ ਦੀ ਇਹ ਦੂਤੀ ਤੇ ਲਸਾਨੀ ਸ਼ਹਾਦਤ ਨੂੰ ਸਮਰਪਿਤ ਫਤੇਗਰ ਸਾਹਿਬ ਵਿਖੇ ਲੱਗਣ ਵਾਲੇ ਸਰਾਨਾ ਜੀ ਦੀ ਜੋੜ ਮੇਲ ਦਾ ਅੱਜ ਆਖਰੀ ਦਿਨ ਹੈ ਅਤੇ ਆਖਰੀ ਦਿਨ ਗੁਰਦੁਆਰਾ ਸ੍ਰੀ ਫਤੇਗਰ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸੁਜਾਇਆ ਜਾਵੇਗਾ ਤੇ ਇਸ ਨਗਰ ਕੀਰਤਨ ਵਿੱਚ ਵੱਖ-ਵੱਖ ਕੱਤਕਾ ਪਾਰਟੀਆਂ ਸਭਾ ਸੁਸਾਇਟੀਆਂ ਕਾਲਜਾਂ ਸਕੂਲਾਂ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਦੇ ਜੋ ਆਗੂ ਨਗਰ ਕੀਰਤਨ ਵਿੱਚ ਸ਼ਮੂਲੀਤ ਕਰਨਗੇ ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਇਆ ਜਾਣ ਵਾਲੇ ਨਗਰ ਕੀਰਤਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਦੇ ਕਾਲ ਸਿੰਘ ਸਾਹਿਬ ਦੇ ਜਥੇਦਾਰ ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਧਾਰਮਿਕ ਸ਼ਖਸੀਤਾਂ ਨਗਰ ਕੀਰਤਨ ਵਿੱਚ ਪਹੁੰਚ ਕੇ ਸ਼ਮੂਲੀਤ ਕਰਨਗੀਆਂ ਤੇ ਜੋ ਫਤਿਹਗੜ੍ਹ ਸਾਹਿਬ ਦੇ ਇਸ ਮਹਾਨ ਸਥਾਨ ਤੋਂ ਸਾਬਜਾਦਿਆਂ ਦੀ ਉਦੁੱਤੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋ ਨਗਰ ਕੀਰਤਨ ਸਜਾਇਆ ਜਾਵੇਗਾ ਉਹ ਤਕਰੀਬਨ 100 ਕਿਲੋਮੀਟਰ ਦਾ ਪਿੰਡਾਂ ਤਹ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ ਜਗਦੇਵ ਸਿੰਘ ਪੱਤਰਕਾਰ ਫਤਿਹਗੁਰ ਸਾਹਿਬ ਸਾਥ ਸੰਗਤਾਂ ਜੋ ਸੱਚੇ ਨਾਮ ਦੇ ਪ੍ਰਚਾਰਾ ਬਾਤ ਅਸਾਂ ਦੇ ਨਾ ਜ਼ਬਰਦਸਤੀ ਤੇ ਕੀਤੀ ਦਾ ਗੁਰ ਸੰਗਤ ਬਾਣੀ bina ਇਥੇ ਸ਼ਕਤੀਆਂ ਮਿਲਗੀਆਂ ਸਾਨੂੰ ਛੱਕ ਲਿਆ ਕਿਸੇ ਨੇ ਦੇਖਾ ਦੇਖੀ ਛੱਕ ਲਿਆ ਕਿਸੇ ਨੇ ਕਿਸੇ ਕਦਰ ਮਜਬੂਰੀ ਵਿੱਚ ਛੱਕ ਲਿਆ ਜੇ ਪਾਣੀ ਜਪਜੀ ਦਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ ਸਬਕ ਲੈ ਲੀਏ ਸਤ ਕੋ ਅਮਰਤ ਵੇਲਾ ਕਿੱਸਾ ਸੇ ਛੋਟੇ ਲਾਲਾਂ ਦੀ ਸ਼ੀਤੀ ਵਾਲੀ ਕਿੱਸਾ ਇਸ ਸਤ ਕੋ ਬਾਤ ਆਪਾਂ ਬਾਤੇ ਬੋਲਦੇ ਬਾਬਾ ਜ਼ੋਰਾਵਾਲ ਸਾਹਿਬ ਜੀ ਦੇ ਸੇ ਸੰਗ ਦੀ ਸਵੇਰ ਪੁੱਛੇ ਗਦਾ ਪੜੀ ਸੁਹਾਵੀ ਸ਼ਬਦ ਘੜੀ ਹੁੰਦੀ ਹੈ 12:30 ਮਿੰਟ ਅੱਧੀ ਘੜੀ ਆ ਅੱਧੀ ਤੋਂ ਵੀ ਅੱਧੀ ਕੋ 5-7 ਮਿੰਟ ਕੱਢ ਸਕਦਾ ਛੇਤੇ ਤੇ ਪਾਣੀ ਚ ਪੱਕੇ ਨਾ ਹੋਵੇ ਪਰ ਬਖਸ਼ ਜੀ ਨੂੰ ਇਹ ਹੀ ਕਿਆ ਸਕਦਾ ਵਾਰੀ ਜੀ ਮਾ ਦਾ ਜਿਹੜਾ ਜਦੋਂ ਲੰਮ ਕੋ ਸੰਭਾਲੀ ਮਿਹਰਬਾਨੀ